ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਪਵਨ ਮਨੋਚਾ ਜਿੰਦਾਬਾਦ। ਪਵਨ ਮਨੋਚਾ ਜਿੰਦਾਬਾਦ। ਮੋਹਰ ਕਿੱਥੇ ਲਾਣੀ ਹੈ? ਕਮਲ ਉੱਤੇ ਲਾਣੀ ਹੈ। ਮੋਹਰ ਕਿੱਥੇ ਲਾਣੀ ਹੈ? ਕਮਲ ਉੱਤੇ ਲਾਣੀ ਹੈ। ਮੋਹਰ ਕਿੱਥੇ ਲਾਣੀ ਹੈ? ਕਮਲ ਉੱਤੇ ਲਾਣੀ ਹੈ। ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਆ ਲੰਘ ਜਾਣ ਦਿਓ, ਆਜੋ, ਆਜੋ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਆਪਣੇ ਨਾਲ ਗਏ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ। ਹੁਣ ਤਾਂ ਜੀ ਸਾਨੂੰ ਇਹੀ ਅਪੀਲ ਕਰੂੰਗਾ ਸਾਰੇ ਵੋਟਰਾਂ ਅੱਗੇ ਵੀ ਸਾਨੂੰ ਬੀਜੇਪੀ ਦੇ ਕਮਲ ਦੇ ਫੁੱਲ ਤੇ ਮੋਹਰ ਲਵਾ ਕੇ ਕਾਮਯਾਬ ਬਣਾਓ, ਵੀ ਬਟਨ ਨੰਬਰ 2 ਵੀ ਫੁੱਲ ਦਬਾਓ ਜੀ ਤੇ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ, ਤਾਂ ਕਿ ਜੋ ਅਸੀਂ ਇਸ ਵਾਰਡ ਵਿੱਚ ਆਪਣਾ ਕੰਮ ਕਰ ਸਕੀਏ। ਕਿਉਂਕਿ ਲੋਕਾਂ ਦਾ ਸੁਣਨੇ ਵਿੱਚ ਆ ਰਿਹਾ ਇਸ ਵਾਰਡ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਗੰਦੇ ਪਾਣੀ ਦਾ। ਜਦੋਂ ਦਾ ਕਦੇ ਆਪਣਾ ਕੋਈ ਵੀ ਨਵਾਂ ਐਮਸੀ ਆ ਰਿਹਾ, ਅਲੱਗ-ਅਲੱਗ ਸਰਕਾਰਾਂ ਆਈਆਂ, ਪਰ 16 ਨੰਬਰ ਵਾਰਡ ਕੰਨੀ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਨੂੰ ਇੱਕ ਵਾਰ ਐਮਸੀ ਬਣਨ ਦਾ ਮੌਕਾ ਦਿਓ। ਸਭ ਤੋਂ ਪਹਿਲਾਂ ਆਪਾਂ ਵਾਰਡ ਦੇ ਕੰਮ ਕਰੂੰਗੇ, ਬਾਕੀ ਕੰਮ ਬਾਅਦ ਵਿੱਚ ਕਰੂੰਗੇ।
ਲੋਕਾਂ ਦਾ ਕਿਵੇਂ ਹੁੰਗਾਰਾ ਮਿਲਿਆ?
ਲੋਕਾਂ ਦਾ ਤਨ ਮਨ ਤੋਂ ਬਹੁਤ ਵਧੀਆ ਹੁੰਗਾਰਾ ਮਿਲਿਆ, ਵੀ ਤਨ ਮਨ ਤੋਂ ਅਸੀਂ ਤੁਹਾਡੇ ਨਾਲ ਹੈ, ਵੀ ਤੁਹਾਡਾ ਅਸੀਂ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਤੁਹਾਨੂੰ ਐਮਸੀ ਜ਼ਰੂਰ ਬਣਾਉਂਗੇ ਜੀ।
21 ਤਰੀਕ ਦੀ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆ, ਸਾਰਾ ਡਿਟੇਲ ਦੱਸੋ ਜੀ ਉਹਦੇ ਬਾਰੇ।
21 ਤਰੀਕ ਨੂੰ ਤਾਂ ਅਸੀਂ ਇਹੀ ਅਪੀਲ ਕਰਨੀ ਚਾਹੁੰਦੇ, ਸਾਡਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ, ਵੀ 2 ਨੰਬਰ ਦਾ ਬਟਨ ਦਬਾ ਕੇ ਬੀਜੇਪੀ ਦੇ ਫੁੱਲ ਤੇ ਮੋਹਰ ਲਾ ਕੇ ਸਾਨੂੰ ਵੋਟਾਂ ਪਾਓ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਆਪਣੇ ਨਾਲ ਗਏ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ। ਹੁਣ ਤਾਂ ਜੀ ਸਾਨੂੰ ਇਹੀ ਅਪੀਲ ਕਰੂੰਗਾ ਸਾਰੇ ਵੋਟਰਾਂ ਅੱਗੇ ਵੀ ਸਾਨੂੰ ਬੀਜੇਪੀ ਦੇ ਕਮਲ ਦੇ ਫੁੱਲ ਤੇ ਮੋਹਰ ਲਵਾ ਕੇ ਕਾਮਯਾਬ ਬਣਾਓ, ਵੀ ਬਟਨ ਨੰਬਰ 2 ਵੀ ਫੁੱਲ ਦਬਾਓ ਜੀ ਤੇ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ, ਤਾਂ ਕਿ ਜੋ ਅਸੀਂ ਇਸ ਵਾਰਡ ਵਿੱਚ ਆਪਣਾ ਕੰਮ ਕਰ ਸਕੀਏ। ਕਿਉਂਕਿ ਲੋਕਾਂ ਦਾ ਸੁਣਨੇ ਵਿੱਚ ਆ ਰਿਹਾ ਇਸ ਵਾਰਡ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਗੰਦੇ ਪਾਣੀ ਦਾ। ਜਦੋਂ ਦਾ ਕਦੇ ਆਪਣਾ ਕੋਈ ਵੀ ਨਵਾਂ ਐਮਸੀ ਆ ਰਿਹਾ, ਅਲੱਗ-ਅਲੱਗ ਸਰਕਾਰਾਂ ਆਈਆਂ, ਪਰ 16 ਨੰਬਰ ਵਾਰਡ ਕੰਨੀ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਨੂੰ ਇੱਕ ਵਾਰ ਐਮਸੀ ਬਣਨ ਦਾ ਮੌਕਾ ਦਿਓ। ਸਭ ਤੋਂ ਪਹਿਲਾਂ ਆਪਾਂ ਵਾਰਡ ਦੇ ਕੰਮ ਕਰੂੰਗੇ, ਬਾਕੀ ਕੰਮ ਬਾਅਦ ਵਿੱਚ ਕਰੂੰਗੇ।
ਲੋਕਾਂ ਦਾ ਕਿਵੇਂ ਹੁੰਗਾਰਾ ਮਿਲਿਆ?
ਲੋਕਾਂ ਦਾ ਤਨ ਮਨ ਤੋਂ ਬਹੁਤ ਵਧੀਆ ਹੁੰਗਾਰਾ ਮਿਲਿਆ, ਵੀ ਤਨ ਮਨ ਤੋਂ ਅਸੀਂ ਤੁਹਾਡੇ ਨਾਲ ਹੈ, ਵੀ ਤੁਹਾਡਾ ਅਸੀਂ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਤੁਹਾਨੂੰ ਐਮਸੀ ਜ਼ਰੂਰ ਬਣਾਉਂਗੇ ਜੀ।
21 ਤਰੀਕ ਦੀ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆ, ਸਾਰਾ ਡਿਟੇਲ ਦੱਸੋ ਜੀ ਉਹਦੇ ਬਾਰੇ।
21 ਤਰੀਕ ਨੂੰ ਤਾਂ ਅਸੀਂ ਇਹੀ ਅਪੀਲ ਕਰਨੀ ਚਾਹੁੰਦੇ, ਸਾਡਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ, ਵੀ 2 ਨੰਬਰ ਦਾ ਬਟਨ ਦਬਾ ਕੇ ਬੀਜੇਪੀ ਦੇ ਫੁੱਲ ਤੇ ਮੋਹਰ ਲਾ ਕੇ ਸਾਨੂੰ ਵੋਟਾਂ ਪਾਓ ਜੀ।